ਧਰਮ ਨਿਰਪੱਖ ਗੱਲ ਕਰਨ ਵਾਲਾ ਅਮਰੀਕਾ ਇੰਨਾ ਛੋਟਾਪਣ ਦਿਖਾ ਗਿਆ ਕਿ ਮੈਂ ਸਮਝਦਾ ਕਿ ਇਹਦੇ ਨਾਲ ਖਾਸ ਕਰਕੇ ਸਿੱਖਾਂ ਦੇ ਤੇ ਬਾਕੀ ਧਰਮਾਂ ਦੇ ਜਿਹੜੇ ਲੋਕ ਵੀ ਜਿਹੜੇ ਦਾੜ੍ਹੀ ਰੱਖਦੇ ਨੇ, ਉਹਨਾਂ ਦੇ ਮਨਾਂ ਦੇ ਉੱਤੇ ਬੜੀ ਗਹਿਰੀ ਸੱਟ ਵੱਜੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਅਜਿਹਾ ਤਾਨਾਸ਼ਾਹੀ ਫੈਸਲਾ ਤੁਰੰਤ ਵਾਪਸ ਲੈਣ ਔਰ ਧਰਮ ਦੇ ਵਿੱਚ ਪਰਪੱਕ ਰਵੇ। ਕੋਈ ਵੀ ਇਨਸਾਨ ਹੈ, ਕਿਸੇ ਵੀ ਧਰਮ ਦਾ ਹੈ, ਉਹ ਧਰਮ ਦੇ ਉੱਤੇ ਆਪਦੇ 'ਚ ਪਰਪੱਕ ਰਵੇ ਔਰ ਤੁਹਾਡੇ ਵਫਾਦਾਰੀ ਨਾਲ ਦੇਸ਼ ਦੇ ਵਿੱਚ ਜਿੱਥੇ ਉਹ ਸੇਵਾ ਕਰਨਾ ਚਾਹੁੰਦਾ ਸੇਵਾ ਕਰੇ, ਇਹ ਹੋਣਾ ਚਾਹੀਦਾ ਹੈ। ਭਾਵੇਂ ਪਹਿਲੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਭਾਵੇਂ ਦੂਜੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਹਮੇਸ਼ਾ ਸਿੱਖ ਰੈਜੀਮੈਂਟ ਜਾਂ ਸਾਡੀ ਸਿੱਖ ਫੌਜਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਥਾਂ ਥਾਂ ਤੇ ਲੜਾਈ ਦੇ ਵਿੱਚ ਜਿਹੜਾ ਸੀ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ ਸੀ। ਇਸ ਕਰਕੇ ਬੇਭਰੋਸਗੀ ਵਾਲਾ ਅਜਿਹਾ ਫਰਮਾਨ ਕਰਨਾ ਇਹ ਬੜਾ ਮੰਦਭਾਗਾ ਹੈ, ਤੁਰੰਤ ਵਾਪਸ ਲੈਣਾ ਚਾਹੀਦਾ ਹੈ ਔਰ ਨਾ ਹੀ ਕੋਈ ਸਿੱਖ ਜਾਂ ਕੋਈ ਬਾਕੀ ਧਰਮਾਂ ਦੇ ਲੋਕ ਅਜਿਹੇ ਧਰਮ 'ਚ ਦਖਲ ਦੇਣ ਵਾਲੇ ਜਿਹੜੇ ਐਲਾਨ ਹੈ ਜਾਂ ਫਰਮਾਨ ਹੈ, ਉਹਨਾਂ ਨੂੰ ਇਹ ਬਰਦਾਸ਼ਤ ਕਰਨਗੇ।